ਗੱਗੂ ਗਿੱਲ ਲੈ ਗਿਆ।
ਕੌਣ ਲੈ ਗਿਆ ਜੀ?
ਗੱਗੂ ਗਿੱਲ, ਜਿਹੜਾ ਐਕਟਰ ਆ ਫਿਲਮਾਂ ਦੇ।
ਉਹ ਕੌਣ ਆ? ਗੱਗੂ ਗਿੱਲ ਲੈ ਕੇ ਗਿਆ ਸੀ ਆਹ ਬੋਕ ਨੂੰ?
ਹਾਂਜੀ ਹਾਂਜੀ ਹਾਂਜੀ।
ਕਿਉਂ?
ਇਹਦੀ ਬਰੀਡ ਜਿਹੜਾ ਬੱਕਰੀ ਭਰਾਓਗੇ, ਜਿਹੜੀ ਮਰਜ਼ੀ ਭਰਾ ਲਓ, ਇਹਦਾ ਬੱਚਾ ਦਿੰਦੀ ਬਲੱਡ ਲਾਈਨ ਦਾ, ਇਸੇ ਤਰ੍ਹਾਂ ਦਾ ਐਵੇਂ ਹੀ ਦੇਊਗੀ।
ਹਾਂ, ਰੰਗ
ਰੰਗ ਵੀ ਐਵੇਂ ਦਾ ਸੇਮ। ਇਹਦਾ ਰੇਟ ਵੀ ਲਾ ਗਿਆ ਉਹ ਪੰਤਾਲੀ ਹਜ਼ਾਰ ਰੁਪਏ ਲਾ ਗਿਆ।
ਕਿੰਨਾ? ਗੱਗੂ ਗਿੱਲ।
ਹਾਂਜੀ, ਅਸੀਂ ਕਿਹਾ ਦੇਣਾ ਨਹੀਂ, ਉਦੋਂ ਸਲਾਹ ਹੀ ਨਹੀਂ ਸੀ।
ਤੁਸੀਂ ਕਿੰਨਾ ਮੰਗਿਆ ਸੀ?
ਐਂ ਤਾਂ ਇਹਨੇ ਰੁਪਈਆ ਕਮਾਦਾ ਸਾਨੂੰ ਸੱਤ ਅੱਠ ਲੱਖ ਰੁਪਈਆ ਇਸ ਬੱਕਰੇ ਨੇ।
ਕਿਹਨੇ? ਉਹ ਕਿਵੇਂ?
ਇਹਦੇ ਬੱਚੇ ਬਹੁਤ ਵੇਚੇ ਆ ਜੀ।
ਕਿੰਨੀਆਂ ਕੁ ਬੱਕਰੀਆਂ ਭਰਾ ਲੀਆਂ?
ਇਹਦੇ ਤੋਂ ਅਸੀਂ ਬੱਕਰੀ ਘੱਟੋ ਘੱਟ ਸੌ ਬਰੀਡ ਕਰਾ ਭਰਾ ਲਈ। ਇਹ ਬਹੁਤ ਕੰਮ ਆ ਇਹਦੇ 'ਚ ਜੀ, ਕਮਾਈ ਬਹੁਤ ਆ। ਮੈਂ ਵਾਹੀ ਛੱਡਤੀ, ਵਾਹੀ ਛੱਡਤੀ ਇਹ ਚੱਕਰ।
ਕਿਵੇਂ ਕਮਾਈ ਕਰਦੇ ਹੋ? ਬਾਈ ਛੱਡਤੀ।
ਵਾਹੀ ਅੱਗੇ ਵਾਹੀ ਕਰਦਾ ਸੀ ਮੈਂ ਪੰਜਾਹ ਕਿੱਲਿਆਂ ਨੇੜੇ, ਹੁਣ ਇਸ ਟਾਈਮ ਮੇਰੇ ਕੋਲ ਪੰਜ ਕਿੱਲੇ ਠੇਕੇ ਰਹਿ ਗਏ ਇਹਨਾਂ ਜੋਗੇ ਬਸ।
ਕਿੰਨੀ ਕੁ ਬਾਈ ਸੀ? ਹਾਂ, ਠੀਕ ਹੈ। ਤੀਹ ਬੱਕਰੀਆਂ ਆਪਦੀਆਂ ਪਰਸਨਲ ਰੱਖਦੇ ਹੋ?
ਹੁਣ ਸਾਰੀ ਤੀਹ ਬੱਕਰੀਆਂ ਪਰਸਨਲ ਰੱਖੀਆਂ।
ਠੀਕ ਹੈ। ਵੇਚ ਖਰੀਦ ਵੀ ਕਰਦੇ ਹੋ ਵਿੱਚ?
ਹਾਂ ਹਾਂ, ਬਹੁਤ ਕਰਦੇ ਆ।
ਗੁਲਾਬੀ ਸਕਿਨ ਵਾਲਾ ਕਦੇ ਕਦੇ ਇਹਦਾ ਵੀ ਰਿਵਾਜ ਬਹੁਤ ਹੁੰਦਾ, ਡਿਮਾਂਡ ਇਹਦੀ ਅਸਲ ਦੇ ਵਿੱਚ ਰਹਿੰਦੀ ਹੀ ਰਹਿੰਦੀ ਹੈਗੀ। ਇੱਕ ਬੱਕਰਾ ਹੋਰ ਦਿਖਾ ਦਿੰਦੇ, ਬਾਈ ਦੇ ਨਾਲ ਗੱਲਬਾਤ ਕਰ ਦਿਆਂਗੇ। ਬਾਈ ਕੀ ਹਾਲ ਆ?
ਠੀਕ ਹੈ ਵੀਰ ਜੀ।
ਕਿਹੜਾ ਏਰੀਆ ਜੀ?
ਸਾਡਾ ਜੀ ਮੁਕਤਸਰ ਜ਼ਿਲ੍ਹਾ, ਪਿੰਡ ਈਨਾ ਖੇੜਾ।
ਪਿੰਡ ਕਿਹੜਾ? ਈਨਾ ਖੇੜਾ।
ਹਾਂਜੀ,
ਠੀਕ ਹੈ। ਇਹ ਬੱਕਰੀਆਂ, ਬੱਕਰਾ ਵੇਚਣ ਆਇਓ, ਕੀ ਵੇਚਣ ਆਇਓ ਵੈਸੇ? ਬੱਕਰਾ ਤਾਂ ਹੈਗੀ ਹੈਗਾ
ਇਹ ਬੱਕਰਾ ਵੇਚਣਾ ਇਸ ਕਰਕੇ ਹੈ ਜੀ, ਥੋੜ੍ਹਾ ਜਿਹਾ ਮੰਗਣ ਵਾਲੇ ਸਤਾਉਂਦੇ ਆ,
ਮੰਗਣ ਵਾਲੇ ਮਤਲਬ ਵਾਲਾ।
ਲੈ ਜਾਂਦੇ ਆ।
ਅੱਛਾ, ਫਿਰ ਹਰਜ ਕੀ ਆ?
ਇਹ ਮਾ ਇਹ ਮਾਣੀ ਖੇੜੇ ਵੀ ਗਿਆ ਚਲਾ ਸੀ ਇੱਕ ਵਾਰੀ, ਉਹ ਫਿਰ ਮਸਾਂ ਲਿਆਂਦਾ ਉੱਥੋਂ ਵੀ।
ਅੱਛਾ, ਵੀ ਬੱਕਰੀਆਂ ਲਵਾਉਣ ਲੈ ਜਾਂਦੇ ਆ।
ਹਾਂਜੀ,
ਕੌਣ ਲੈ ਗਿਆ ਜੀ?
ਗੱਗੂ ਗਿੱਲ, ਜਿਹੜਾ ਐਕਟਰ ਆ ਫਿਲਮਾਂ ਦੇ।
ਉਹ ਕੌਣ ਆ? ਗੱਗੂ ਗਿੱਲ ਲੈ ਕੇ ਗਿਆ ਸੀ ਆਹ ਬੋਕ ਨੂੰ?
ਹਾਂਜੀ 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 ਹਾਂਜੀ।
ਕਿਉਂ?
ਇਹਦੀ ਬਰੀਡ ਜਿਹੜਾ ਬੱਕਰੀ ਭਰਾਓਗੇ, ਜਿਹੜੀ ਮਰਜ਼ੀ ਭਰਾ ਲਓ, ਇਹਦਾ ਬੱਚਾ ਦਿੰਦੀ ਬਲੱਡ ਲਾਈਨ ਦਾ, ਇਸੇ ਤਰ੍ਹਾਂ ਦਾ ਐਵੇਂ ਹੀ ਦੇਊਗੀ।
ਹਾਂ, ਰੰਗ
ਰੰਗ ਵੀ ਐਵੇਂ ਦਾ ਸੇਮ ਸੇਮ ਕਾਪੀ ਆਊਗੀ, ਸੇਮ ਕਾਪੀ ਆਊਗੀ ਇਹਦੀ, ਇਸੇ ਤਰ੍ਹਾਂ ਰੰਗ ਆਊਗਾ।
ਅੱਛਾ, ਰੰਗ ਇਸੇ ਤਰ੍ਹਾਂ ਦਾ। ਗੱਗੂ ਗਿੱਲ ਮੰਗ ਕੇ ਲੈ ਕੇ ਜਾਂਦਾ ਹੈ। ਪਿੰਡ ਉਹਦਾ ਕਿੱਥੇ ਹੈਗਾ ਗੱਗੂ ਗਿੱਲ ਦਾ?
ਹਾਂਜੀ, ਇਹਦੇ ਪੈਸੇ ਵੀ ਮਾਣੀ ਖੇੜਾ। ਹਾਂਜੀ ਹਾਂਜੀ।
ਤੁਹਾਡੇ ਲੱਗ ਹੀ ਆ।
ਇਹਦਾ ਰੇਟ ਵੀ ਲਾ ਗਿਆ ਉਹ ਪੰਤਾਲੀ ਹਜ਼ਾਰ ਰੁਪਏ ਲਾ ਗਿਆ।
ਕਿੰਨਾ ਗੱਗੂ ਗਿੱਲ?
ਹਾਂਜੀ, ਅਸੀਂ ਕਿਹਾ ਦੇਣਾ ਨਹੀਂ, ਉਦੋਂ ਸਲਾਹ ਹੀ ਨਹੀਂ ਸੀ।
ਤੁਸੀਂ ਕਿੰਨਾ ਮੰਗਿਆ ਸੀ? ਅੱਛਾ, ਹੁਣ ਵੇਚ ਦੇਣਾ ਸੀ ਗੱਗੂ ਗਿੱਲ ਨੂੰ ਕਹਿ।
ਹੁਣ ਵੇਚ ਦਾਂਗੇ ਬਸ।
ਕਿੰਨੀਆਂ ਕੁ ਬੱਕਰੀਆਂ ਰੱਖੀਆਂ ਨੇ ਗੱਗੂ ਗਿੱਲ ਨੇ?
ਸਾ ਉਹਦੇ ਕੋਲ ਦੋ ਹੀ ਆ ਜੀ।
ਦੋ ਹੀ ਨੇ।
ਹਾਂਜੀ ਹਾਂ ਹਾਂਜੀ।
ਫਿਰ ਸ਼ੌਂਕ ਹੀ ਭਗੌੜਦਾ ਹੈ। ਲੈ ਵੀ ਗੱਗੂ ਗਿੱਲ ਬਾਈ ਨੂੰ ਪੈਸਿਆਂ ਦਾ ਦਿੱਤਾ ਹੋਊਗਾ ਉਦਾਂ ਤਾਂ ਕਿ ਬੱਕਰੀਆਂ ਲਵਾਉਣ ਵਾਸਤੇ ਤਾਂ ਚਾਰ ਹਜ਼ਾਰ ਦੇ ਗਏ ਸੀ।
ਚਾਰ ਹਜ਼ਾਰ ਰੁਪਏ ਦੇ ਗਏ। ਹਾਂਜੀ ਹਾਂਜੀ।
ਠੀਕ ਆ, ਫਿਰ ਕੋਈ ਮਾੜਾ ਤਾਂ ਰਿਹਾ ਨਹੀਂ ਯਾਰ।
ਨਾ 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 ਜੀ, ਐਂ ਤਾਂ ਇਹਨੇ ਰੁਪਈਆ ਕਮਾਦਾ ਸਾਨੂੰ ਸੱਤ ਅੱਠ ਲੱਖ ਰੁਪਈਆ ਇਸ ਬੱਕਰੇ ਨੇ।
ਕਿਹਨੇ? ਉਹ ਕਿਵੇਂ?
ਇਹਦੇ ਬੱਚੇ ਬਹੁਤ ਵੇਚੇ ਆ ਜੀ।
ਕਿੰਨੀਆਂ ਕੁ ਬੱਕਰੀਆਂ ਭਰਾ ਲੀਆਂ?
ਇਹਦੇ ਤੋਂ ਅਸੀਂ ਬੱਕਰੀ ਘੱਟੋ ਘੱਟ ਸੌ ਬਰੀਡ ਕਰਾ ਭਰਾ ਲਈ।
ਗੱਪ ਨਾ ਮਾਰਦੀ ਬਾਈ ਬਣ ਕੇ।
ਨਾ ਯਾਰ, ਆ ਵੀਰ ਸਾਡੇ ਕੋਲ, ਇਹਦੇ ਕੋਲ ਬੱਕਰੀਆਂ ਗੱਪ ਨਹੀਂ ਮਾਰਦੇ, ਸਾਡੇ ਕੋਲ ਤੀਹ ਤਾਂ ਆਪਦੀਆਂ ਬੱਕਰੀਆਂ।
ਅੱਛਾ, ਤੀਹ ਆਪਦੀਆਂ ਬੱਕਰੀਆਂ।
ਹਾਂਜੀ,
ਕਿੰਨੀ ਰੁਪਈ ਫੀਸ ਲਈ ਹੈਗੀ
ਇਹਦੇ ਅਸੀਂ ਪਿੰਡ 'ਚ ਤਾਂ ਕੁਛ ਨਹੀਂ ਲੈਂਦੇ ਗੇ, ਬਾਹਰ ਦੇ ਬੰਦੇ ਤੋਂ ਲਿਆ ਜੀ।
ਬਾਹਰ ਦੇ ਬੰਦੇ ਤੋਂ?
ਹਾਂ, ਉਹ ਫਿਰ ਤਕੜਾ ਬੰਦਾ ਸੀ।
ਗੱਗੂ ਗਿੱਲ ਤੋਂ ਚਾਰ ਹਜ਼ਾਰ ਲੈ ਲਿਆ। ਠੀਕ ਹੈ।
ਜ ਅਸੀਂ ਤਾਂ ਹੁਣ ਤੁਹਾਡੇ ਤੋਂ ਫੀਸ ਸੁਣੀ ਇੱਥੇ ਪੰਜ ਹਜ਼ਾਰ, ਸਾਨੂੰ ਕੋਈ ਪੰਜ ਸੌ ਵੀ ਨਹੀਂ ਦਿੰਦਾ ਵੀ।
ਹਾਂ, ਨਹੀਂ ਫਿਰ ਇਹ ਬੋਕ ਚਲੋ ਹੈ ਜਾ ਕੇ ਛੋਟਾ ਆ ਗਿਆ ਥੋੜਾ ਜਿਹਾ।
ਸਾਡੇ ਕੋਲੇ ਹੈ ਹੀ ਇਹ ਨਾ, ਲਾਗੇ ਲਾਗੇ ਮੁਕਤਸਰ ਜ਼ਿਲ੍ਹੇ 'ਚ ਬੱਕਰਾ ਹੈ ਨਹੀਂ ਕਿਸੇ ਕੋਲੇ ਸਾਡੇ।
ਠੀਕ ਹੈ,
ਸਾਡੇ ਲਾਗੇ ਲਾਗੇ ਪਿੰਡਾਂ 'ਚ ਬੋਕ ਹੈ ਨਹੀਂ ਕਿਸੇ।
ਫਿਰ ਮੈਂ ਤਾਂ ਕਹਿੰਦਾ ਬੜਾ ਬੋਕ ਲੈ ਐਡਾ ਘੱਟੋ ਘੱਟ।
ਰੱਖਿਆ ਬੱਚਾ ਜੀ, ਹਾਂ, ਇਹਦਾ ਬੱਚਾ ਰੱਖਿਆ।
ਅੱਛਾ, ਠੀਕ। ਕਿਹਦੇ ਕੋਲ ਰੱਖਦੇ ਹੋ ਬੱਕਰੀਆਂ?
ਬੱਕਰੀਆਂ ਸਾਡੇ ਹੀ ਪਿਓ ਨੇ ਵੀ ਰੱਖੀਆਂ ਸੀ ਪਹਿਲਾਂ, ਉਦੋਂ ਬਾਅਦ ਮੈਂ ਬਚਪਨ 'ਚੋਂ ਰੱਖੀਆਂ ਸੀ।
ਹਾਂ, ਠੀਕ ਹੈ।
ਫਿਰ ਆ ਤੁਹਾਨੂੰ ਵੇਖ ਵੇਖ ਕੇ ਸਾਨੂੰ ਹੋਰ ਸ਼ੌਂਕ ਜਾਗ ਪਿਆ।
ਮੈਨੂੰ ਵੇਖ ਕੇ?
ਹਾਂ, ਇਹ ਤੁਹਾਨੂੰ ਵੇਖ ਕੇ ਹੀ।
ਅੱਛਾ, ਮੈਨੂੰ ਵੇਖ ਕੇ ਜਾਂ ਜਿਹੜੀਆਂ ਮੈਂ ਬੱਕਰੀਆਂ ਦਿਖਾਉਣਾ ਉਹਨੂੰ ਦੇਖ?
ਹਾਂਜੀ ਹਾਂ, ਬੱਕਰੀਆਂ ਵੇਖ ਕੇ ਹੀ ਤੁਸੀਂ ਦੱਸਿਆ ਵੀ ਧੰਦਾ ਬਹੁਤ ਚੰਗਾ।
ਠੀਕ ਹੈ।
ਉਸ ਧੰਦੇ ਲਈ ਅਸੀਂ ਪਾਈ ਜਾਂਦੇ ਅੱਗੇ ਵੀ।
ਕਿਵੇਂ ਲੱਗਿਆ ਕੰਮ?
ਸਾਨੂੰ ਬਹੁਤ ਕੰਮ ਚੰਗਾ ਲੱਗ, ਸਹੀ ਬਹੁਤ ਕੰਮ ਆ ਇਹਦੇ 'ਚ ਜੀ, ਕਮਾਈ ਬਹੁਤ ਆ।
ਸਹੀ ਦੱਸੀ ਬਾਈ ਵੜ ਕੇ,
ਮੈਂ ਵਾਹੀ ਛੱਡਤੀ, ਵਾਹੀ ਛੱਡਤੀ ਇਹ ਚੱਕਰ।
ਕਿਵੇਂ ਕਮਾਈ ਕਰਦੇ ਹੋ? ਬਾਈ ਛੱਡਤੀ, ਕਿੰਨੀ ਕੁ ਬਾਈ ਸੀ?
ਵਾਹੀ ਅੱਗੇ ਵਾਹੀ ਕਰਦਾ ਸੀ ਮੈਂ ਪੰਜਾਹ ਕਿੱਲਿਆਂ ਨੇੜੇ, ਹੁਣ ਇਸ ਟਾਈਮ ਮੇਰੇ ਕੋਲੇ ਪੰਜ ਕਿੱਲੇ ਠੇਕੇ ਰਹਿ ਗਏ ਇਹਨਾਂ ਜੋਗੇ ਬਸ।
ਹਾਂ ਠੀਕ ਹੈ। ਤੀਹ ਬੱਕਰੀਆਂ ਆਪਦੀਆਂ ਪਰਸਨਲ ਰੱਖਦੇ ਹੋ?
ਹੁਣ ਸਾਰੀ ਤੀਹ ਬੱਕਰੀਆਂ ਪਰਸਨਲ ਰੱਖੀਆਂ।
ਠੀਕ ਹੈ। ਵੇਚ ਖਰੀਦ ਵੀ ਕਰਦੇ ਹੋ ਵਿੱਚ?
ਹਾਂ ਹਾਂ ਬਹੁਤ ਕਰਦੇ ਆ।
ਕਿੰਨੇ ਕੁ ਮੁਨਾਫਾ ਕੱਢਦੇ ਹੋ ਬੱਕਰੀ ਚੋਂ?
ਹਜ਼ਾਰ ਰੁਪਈਏ ਤੋਂ ਲੈ ਕੇ ਪੰਜ ਸੌ ਤੱਕ, ਜ਼ਿਆਦਾ ਨਹੀਂ ਤੱਕ, ਕਿਉਂਕਿ ਬੰਦੇ ਗਰੀਬ ਆ ਜੇ ਤੇ ਉਹਦੇ ਜਿਵੇਂ ਮੰਨ ਕੇ ਚਲੋ ਇੱਕ ਦਿਨ ਬੱਕਰੀ ਵੇਚੀ ਮੈਂ, ਉਹ ਬੰਦਾ ਕਹਿੰਦਾ ਮੈਂ ਦੁੱਧ ਪੀਣ ਨੂੰ ਲੈਣੀ ਆ, ਪੰਦਰਾਂ ਹਜ਼ਾਰ ਦੀ ਖਰੀਦ ਮੈਂ ਸਾਢੇ ਬਾਰਾਂ ਹੀ ਦੇ ਦਿੱਤੀ ਉਹਨੂੰ।
ਉਹ ਉਹ ਕਿਉਂ? ਹਾਂ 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 ਅੱਛਾ, ਘਾਟਾ ਖਾ ਕੇ।
ਹਾਂਜੀ, ਘਾਟਾ ਖਾ ਕੇ ਦੇ ਦਿੱਤੀ, ਬੰਦਾ ਗਰੀਬ ਸੀ।
ਠੀਕ ਹੈ।
ਉਹ ਕਹਿੰਦਾ ਮੈਨੂੰ ਉਧਾਰ ਦੇ ਦੇ, ਮੈਂ ਕਿਹਾ ਤੂੰ ਦੇ ਹੀ ਨਾ ਛੱਡ ਪਰ।
ਅੱਛਾ, ਹਰੇਕ ਬੱਕਰੀ ਚੋਂ ਤਾਂ ਨਹੀਂ ਘਾਟਾ ਖਾਧਾ ਜਾਂਦਾ ਫਿਰ?
ਹਾਂ ਨਹੀਂ ਨਹੀਂ, ਘਾਟਾ ਇੱਕ ਚੋਂ ਹੀ ਖਾਧਾ ਉਸੇ ਚ, ਉਹਦੀ ਚ ਨਫਾ ਨਫਾ।
ਅੱਛਾ, ਇਹਦਾ ਨ- ਮੰਗਿਆ ਕੀ ਆ ਬੱਕਰੇ ਦਾ?
ਇਹਦਾ ਪੰਜਾਹ ਹਜ਼ਾਰ ਰੁਪਇਆ ਰੇਟ ਰੱਖਿਆ।
ਪੰਜਾਹ ਹਜ਼ਾਰ।
ਹਾਂਜੀ,
ਫਿਰ ਉਦੋਂ ਗੱਗੂ ਗਿੱਲ ਵਾਲੇ ਤੋਂ ਲੈ ਲੈਣਾ ਸੀ ਵੀ ਯਾਰ ਦੇ ਜਾ ਪੰਤਾਲੀ ਹਜ਼ਾਰ।
ਉਦੋਂ ਤਾਂ ਬਸ ਸਲਾਹ ਹੀ ਨਹੀਂ ਸੀਗੀ ਜੀ।
ਠੀਕ ਹੈ। ਗੱਗੂ ਗਿੱਲ ਗੱਗੂ ਗਿੱਲ ਨੇ ਬੱਕਰੀਆਂ ਕਦੋਂ ਰੱਖੀਆਂ ਨੇ?
ਹੁਣ ਵੀ ਇਹਦੇ ਪੈਸੇ ਤਾਂ ਲੱਗੇ ਬਹੁਤ ਵਧੀਆ। ਦੋ ਹੀ ਰੱਖੀਆਂ ਉਹਨਾਂ ਨੇ, ਉਹ ਇਹ ਨਹੀਂ ਪੁੱਛਿਆ ਜੀ ਆਪਾਂ।
ਉਹਨੇ ਕਦੋਂ ਰੱਖੀਆਂ ਸੀ ਵੈਸੇ? ਅੱਛਾ, ਪੁੱਛ ਲੈਣਾ ਸੀ ਮਾੜਾ ਜਿਹਾ ਕੀ ਆ, ਮੇਰੀ ਵੀਡੀਓ ਦੇਖ ਕੇ ਰੱਖੀ ਹੁਣ ਉਹਨੇ ਵੀ ਹੈਂ, ਫਿਰ ਤਾਂ ਚੜਾਈ ਹੋ ਜਾਂਦੀ।
ਨਹੀਂ ਜੀ, ਨਾ ਨਾ ਜੀ, ਨਹੀਂ ਪਤਾ। ਸਾਡੇ ਬਹੁਤ ਚਾਰ ਚਾਰ ਘਰਾਂ ਦੇ ਰੇਕ ਨੇ।
ਸਾਰੇ ਘਰਾਂ ਦੇ ਵਿੱਚ ਪੰਜ ਪੰਜ ਸੱਤ ਸੱਤ ਬੱਕਰੀਆਂ ਹਰੇਕ ਘਰ 'ਚ,
ਹਾਂ, ਸਾਰੇ ਘਰ ਚ।
ਇੱਕ ਇਹਦੀ ਹੋਰ ਚੀਜ਼ ਵਧੀਆ ਵਧੀਆ ਜੀ, ਇਹ ਬੱਕਰੀ ਤਾਂ ਰੱਖ ਰਹੇ ਆ, ਡੰਗਰ ਨਹੀਂ ਬਿਮਾਰ ਹੁੰਦਾ, ਪਸ਼ੂ ਵੱਡਾ ਬਿਮਾਰ ਨਹੀਂ ਹੁੰਦਾ ਜਿਹਦੇ ਘਰੇ ਬੱਕਰੀ ਹੈ।
ਹੂੰ ਹਾਂ ਅੱਛਾ, ਇਹ ਕੀ ਗੱਲ ਆ?
ਇਹ ਸਾਡੇ ਤੋਂ ਪਹਿਲਾਂ ਤੋਂ ਲੈ ਕੇ ਸਾਨੂੰ ਪਤਾ ਨਾ ਜੀ, ਸਾਡਾ ਤਾਂ ਅਜੇ ਤੱਕ ਨਹੀਂ, ਸਾਡਾ ਤਾਂ ਬੱਚਾ ਵੀ ਨਹੀਂ ਪੂਰਾ।
ਮੈਂ ਕਹਿੰਦਾ ਇਹ ਆਪ ਹੀ ਬਿਮਾਰ ਹੋ ਜਾਂਦੇ ਨੇ। ਅੱਛਾ, ਖੁਰਾਕ ਕੀ ਪਾਉਂਦੇ ਹੋ ਇਹਨਾਂ ਨੂੰ?
ਆਹ ਦੇਖੋ, ਅਸੀਂ ਹਰੇ ਪੱਠੇ ਪਾਉਣੇ ਜ਼ਿਆਦਾ ਨਾ, ਕੱਲਾ ਤੂੜੀ ਤੇ ਗਤਾਵਾ ਤੇ ਹਰਾ ਪੱਠਾ ਬਸ।
ਹੋਰ
ਹੁਣ ਮੱਕੀ ਬੀਜ ਦਿਆਂਗੇ ਨਾ ਵਾਸਤੇ, ਮੱਕੀ ਤੋਂ ਬਾਅਦ ਜਵਾਰ ਵੀ ਪਾਵਾਂਗੇ ਬਸ।
ਹਰਾ ਪੱਠਾ। ਠੀਕ ਹੈ ਠੀਕ ਹੈ। ਪੰਜ ਕਿੱਲਿਆਂ ਦੀ ਵਾਹੀ ਰੱਖ ਰੱਖੀ ਐ।
ਹਾਂ, ਪੰਜ ਕਿੱਲੇ, ਕਿੱਲਾ ਇਹਨਾਂ ਵਾਸਤੇ ਰੱਖਿਆ, ਬਾਕੀ ਕਣਕ ਬੀਜੀ।
ਅੱਜ ਮੁੱਲ ਲੱਗਿਆ ਇਹਦਾ ਕੁਛ?
ਹਾਂ, ਪੈਂਤੀ ਹਜ਼ਾਰ ਰੁਪਏ ਲੱਗ, ਪੈਂਤੀ ਹਜ਼ਾਰ ਲੱਗ।
ਕਿੰਨਾ? ਪੈਂਤੀ ਹਜ਼ਾਰ। ਅੱਜ ਪੈਂਤੀ ਲੱਗਿਆ। ਚੱਲ ਇਹਨੇ ਕਿੰਨ- ਕਿੰਨਾ ਲੱਖ ਦੱਸਿਆ ਜੀ?
ਇਹਦਾ ਹੀ ਚਾਰ ਪੰਜ ਲੱਖ ਰੁਪਏ ਕਮਾ ਚੁੱਕਿਆ ਜੀ।
ਚਾਰ ਪੰਜ ਲੱਖ ਰੁਪਈਆ ਕਮਾ ਕੇ ਦਿੱਤਾ।
ਹਾਂਜੀ ਹਾਂਜੀ, ਬੱਚੇ ਬਹੁਤ ਵੇਚਦਾ ਇਹਦੇ ਮੈਂ, ਘਰੋਂ ਵਿਕ ਜਾਂਦਾ ਸੱਤ ਤੋਂ ਲੈ ਕੇ ਅੱਠ ਤੱਕ ਬੱਚਾ।
ਬੱਚੇ ਬਹੁਤ ਵੇ। ਠੀਕ ਹੈ
ਜਦੋਂ ਇਹਦਾ ਬੱਚਾ ਆਪੇ ਇਹਦੇ ਕਰਕੇ ਵਿਕਦਾ।
ਠੀਕ ਹੈ
ਇਹ ਜਦੋਂ ਬੱਕਰੀ ਕਹਿੰਦੇ ਕ੍ਰੋਸ ਇਹਦੀ ਹੋਈ ਹੋਵੇ ਫੇਰ ਲਵਾਂਗੇ, ਜੇ ਬੱਕਰੀ ਵੀ ਇਹਦੇ ਕ੍ਰੋਸ ਕਹਿ ਕੇ ਤੇ ਲੈ ਜਾਂਦੇ ਆ।
ਠੀਕ ਹੈ। ਤੁਸੀਂ ਕਿੱਡਾ ਕੁ ਲਿਆ ਸੀਗਾ ਇਹ?
ਇਹ ਅਸੀਂ ਅਠਾਰਾਂ ਹਜ਼ਾਰ ਦਾ ਬੱਚਾ ਲਿਆ ਸੀ, ਇਹ ਪੁਲਿਸ ਵਾਲੇ ਤੋਂ ਲਿਆ ਸੀਗਾ ਜੀ, ਉਹਨੇ ਬੱਕਰੀਆਂ ਰੱਖਿਆ, ਮਲੋਟ ਫਾਰਮ ਸੀ।
ਕਿ- ਕਿੰਨੇ ਮਹੀਨਿਆਂ ਦਾ? ਹੂੰ ਚਾਰਾਂ ਮਹੀਨਿਆਂ ਦਾ ਅਠਾਰਾਂ ਹਜ਼ਾਰ ਦਾ, ਯਾਨੀ ਕਿ ਆਪਦਾ ਮੁੱਲੇ ਫੁੱਲ ਮੋੜ ਗਿਆ।
ਇਹ ਉਦੋਂ ਚਾਰਾਂ ਕੁ ਮਹੀਨਿਆਂ ਦਾ ਬੱਚਾ ਸੀ। ਹਾਂਜੀ ਹਾਂ, ਅਠਾਰਾਂ ਫੁੱਲ ਮੋੜ ਗਿਆ ਜੀ।
ਇੱਕ ਵਾਰ ਤੋੜ ਕੇ ਦਿਖਾ ਬਾਈ ਬਣ ਕੇ। ਰੱਸਾ ਇਹਦੇ ਪੂਰਾ ਡਬਲ ਪਾਇਆ ਬਾਈ ਨੂੰ, ਖਿੱਚ ਖਿੱਚ ਕੇ ਲੈ ਜਾਂਦਾ ਬੋਕ। ਲੈ ਜਾ ਕੇ ਦਿਖਾਈ ਬਾਈ, ਉਧਰ ਲੈ ਜਾ ਇਹਨੂੰ ਮਾੜਾ। ਦੇਖੀ ਦੇਖੀ ਦੇਖੀ, ਪੂਰਾ ਹਿੰਡੀ ਆ ਬੋਕ ਹੈ ਨਾ। ਆਏ ਹਾਏ ਹਾਏ, ਵਾਹ ਬਾਈ ਵਾਹ, ਪੂਰਾ ਖਿੱਚ ਖਿੱਚ ਕੇ ਲੈ ਜਾਂਦਾ ਹੈਗਾ ਬੋਕ। ਵਜਨ ਤਾਂ ਨਹੀਂ ਨਾਪਿਆ ਕਿੰਨਾ ਕੁ ਹੋਊਗਾ ਇਹਦਾ?
ਵਜਨ ਨਾਪਿਆ ਕਰੀ ਇੱਕ ਕੁਆਂਟਲ ਵੀਹ ਕਿਲੋ ਹੈ, ਵੀਹ ਕਿਲੋ ਨਿੰਮ ਨਾਲ ਤੋਲਿਆ ਸੀਗਾ, ਤਾਂ ਬੰਨ ਕੇ ਪੱਲੀ ਪਾ ਪੱਲੀ ਬੰਨ ਕੇ ਤੋਲਿਆ।
ਕਿੰਨਾ ਕਾ? ਇੱਕ ਕੁਇੰਟਲ ਵੀਹ ਕਿਲੋ। ਤਾਹਾਂ ਮੰਨ ਕੇ ਆਇਆ ਇੱਧਰ ਕਰ ਲੈ ਇਹਨੂੰ। ਉਹ ਤੇਰੀ
ਇਹ ਗਲ ਪੈ ਜਾਂਦਾ ਹੁਣ।
ਖੁਰਾਕ ਬਹੁਤ ਪਾਉਣੇ ਇਹਨੂੰ।
ਇਹ ਹੁਣ ਐ ਗੱਡ ਕੇ ਖੜ ਗਿਆ ਨਾ।
ਹਾਂ,
ਸਹੀ ਗੱਲ ਆ, ਬੋਤੇ ਵਾਂਗੂ ਅੜ ਕੇ ਖੜ ਗਿਆ, ਹੁਣ ਨਹੀਂ ਹਲਦਾ ਹੈਗਾ,
ਬੱਕਰੀ ਇਹਦੀ ਇੱਕ ਹੋਰ ਸਿਫਤ ਆ ਜੀ, ਬੱਕਰੀ ਇੱਕ ਵਾਰੀ ਬਣਦੀ ਇਹਦੀ,
ਦੁਬਾਰੇ ਲੋੜ ਨਹੀਂ ਪੈਂਦੀ।
ਬਣਦੀ ਨਹੀਂ, ਖੜਦੀ ਨਹੀਂ ਅੱਗੇ।
ਅੱਛਾ, ਇੰਨਾ ਫਾਸਟ ਹੈ ਇਹ।
ਹਾਂ, ਬਹੁਤ ਜ਼ਿਆਦਾ।
ਠੀਕ ਹੈ, ਵੀ ਕ੍ਰੋਸਿੰਗ ਫਾਸਟ ਦਿੰਦਾ ਹੈਗਾ, ਇੱਕ ਵਾਰੀ ਕ੍ਰੋਸਿੰਗ ਹੁੰਦੀ ਹੈ, ਦੁਬਾਰੇ ਬੱਕਰੀ ਖੜੀ ਨਹੀਂ ਹੁੰਦੀ ਹੋਣੀ ਮੂਹਰੇ। ਇਹੀ ਗੱਲ ਆ ਨਾ, ਇਹੀ ਕਹਿਣਾ ਚਾਹੁੰਦੇ ਨੇ। ਠੀਕ ਹੈ ਬਾਈ, ਹੈਂ, ਧੰਨਵਾਦ ਯਾਰ, ਜਿਉਂਦੇ ਰਹੋ।
ਓਕੇ, ਧੰਨਵਾਦ।
ਦਿਖਾਉਣਗੇ ਤੁਹਾਨੂੰ ਹੈਦਰਾਬਾਦੀ ਬੋਕ, ਗੁਲਾਬੀ ਕੰਨਾਂ ਵਾਲਾ, ਗੁਲਾਬੀ ਸਕਿਨ ਵਾਲਾ।
ਗੁਲਾਬੀ ਚਮੜੀ।
ਕਦੇ ਕਦੇ ਇਹਦਾ ਵੀ ਰਿਵਾਜ ਬਹੁਤ ਹੁੰਦਾ, ਡਿਮਾਂਡ ਇਹਦੀ ਅਸਲ ਦੇ ਵਿੱਚ ਰਹਿੰਦੀ ਰਹਿੰਦੀ ਹੈਗੀ, ਇਹਦੀ ਡਿਮਾਂਡ ਕਦੇ ਖਤਮ ਨਹੀਂ ਹੁੰਦੀ ਗੀ। ਜਿਹੜਾ ਡੱਬਾ ਬੋਕ ਹੁੰਦਾ ਗਾ, ਮੰਗ ਰਹਿੰਦੀ ਰਹਿੰਦੀ ਹੈਗੀ। ਠੀਕ ਹੈ ਨਾ?
ਹਾਂਜੀ, ਠੀਕ ਆ ਬਾਈ ਜੀ।
ਕੀ ਹਾਲ ਆ ਬਾਈ? ਇਹ ਬੋਕ ਕਰਦਾ ਜਾਂ ਖਰੀਦਿਆ ਹੋਇਆ ਵਪਾਰ ਦਾ?
ਹਾਂ ਬਾਈ, ਘਰ ਦਾ। ਨਹੀਂ ਬਾਈ, ਇੱਕ ਘਰ ਦਾ ਬੱਕਰਾ ਆਪਣੇ ਕੋਲ, ਇਹਦਾ ਵੱਡਾ ਬੋਕ ਹੈਗਾ ਇੱਕ, ਸ਼ਾਇਦ ਤੁਸੀਂ ਵੇਖਿਆ ਹੈਗਾ ਜੀ ਰਖਾਲੇ ਮੰਡੀ ਤੇ, ਉਹਦਾ ਬੱਚਾ ਜੀ।
ਹਾਂ, ਇਹ ਤੋਂ ਵੀ ਵੱਡਾ ਹੈਗਾ। ਹਾਂ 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 ਹਾਂ, ਠੀਕ ਆ, ਉਹ ਵੀ ਹੈਗਾ ਬੋਕ।
ਉਹ ਵੀ ਹੈਗਾ ਜੀ,
ਠੀਕ ਆ, ਤੇ ਇਹਦਾ ਰਿਜ਼ਲਟ ਕਿੱਦਾਂ?
ਬਹੁਤ ਸੋਹਣਾ ਰਿਜ਼ਲਟ ਆਈ ਉਹਦਾ ਵੀ, ਪੂਰਾ ਪੂਰਾ ਗੁਲਾਬੀ ਚਮੜੀ, ਚਿੱਟੇ ਮੇਮਣੇ ਦਿੰਦਾ ਜੀ, ਬਾਂਹ ਜਮਾਂ ਜੀ ਚਿੱਟੇ।
ਚਿੱਟਾ ਰਿਜ਼ਲਟ ਦਿੰਦਾ ਜਾਂ ਪਿਓਰ ਚਿੱਟੇ ਜਿਵੇਂ? ਕਈ ਵਾਰ ਡੱਬੇ ਵੀ ਹੋ ਜਾਂਦੇ ਨੇ।
ਨਹੀਂ ਨਹੀਂ ਵੀਰੇ, ਮਾੜੇ ਮੋਟੇ ਤਾਂ ਕੋਈ ਡੱਬੇ ਆ ਜਾਂਦੇ, ਨਹੀਂ ਤਾਂ ਚਿੱਟੇ ਜ਼ਿਆਦਾ ਦਿੰਦਾ ਜੀ, ਕਾਲੇ ਡੱਬੇ ਆਉਣਗੇ।
ਠੀਕ ਹੈ। ਇਹਦਾ ਪਿਓ ਦਾ ਕੱਦ ਕਿੰਨਾ ਹੋਊ?
ਉਹਦਾ ਹੈਗਾ ਪੰਤਾਲੀ ਇੰਚ ਜੀ।
ਪੰਤਾਲੀ ਇੰਚ।
ਹਾਂ, ਇਹਦਾ ਹੋਊਗਾ ਬਿਆਲੀ, ਇਕਤਾਲੀ, ਬਿਆਲੀ ਬਸ, ਫੀਤਾ ਨਹੀਂ ਲੱਗਿਆ, ਹਾਂ, ਬਾਹਰ ਆ ਚਾਲੀ ਤੋਂ।
ਇਹਦਾ ਇਕਤਾਲੀ। ਮੁੱਲ ਕਿਆ ਕੀਤਾ ਇਹਦਾ?
ਮੁੱਲ ਇਹਦਾ ਜੀ ਅੱਸੀ ਹਜ਼ਾਰ ਕੀਤਾ ਜੀ।
ਅੱਸੀ ਹਜ਼ਾਰ ਰੁਪਿਆ ਮੁੱਲ।
ਹਾਂਜੀ ਹਾਂਜੀ।
ਕੱਦ ਹੋਰ ਕਰੂਗਾ ਇਹ?
ਕੱਦ ਕਰੂਗਾ ਜੀ, ਛੇ ਦੰਦ ਆ ਜੀ ਅਜੇ,
ਦੋ ਇੰਚ ਕਰ ਜੂਗਾ ਹੋਰ?
ਕਰ ਜੂਗਾ ਦੋ ਇੰਚ।
ਦੋ ਇੰਚ ਕਰ ਜੂਗਾ। ਸਹੀ।
ਹਾਂ, ਪੰਤਾਲੀ ਦੇ ਪਿਓ ਦਾ ਹੈਗਾ ਹੀ ਹੈਗਾ, ਜਮਾ ਕੋਈ ਘਾਟ ਨਹੀਂ ਜੀ।
ਘਾਟ ਤਾਂ ਨਹੀਂ ਕਿ ਬੋਕ ਚ ਕੋਈ? ਤੁਰਦਾ ਫਿਰਦਾ ਓਕੇ ਜਮਾ?
ਓਕੇ ਜੀ, ਵਾਪਸ ਕਰਾ ਦਾਂਗੇ ਜੇ ਕੋਈ ਮਾੜੀ ਮੋਟੀ ਫਾਲਟ ਵੀ ਕਿਸੇ ਨੂੰ ਲੱਗਿਆ ਤਾਂ।
ਮੁੱਲ ਲੱਗਿਆ ਹੋਰ ਕੁਛ?
ਲੱਗਿਆ ਜੀ, ਇਹਦਾ ਲੱਗਿਆ ਜੀ ਪੰਤਾਲੀ ਹਜ਼ਾਰ ਰੁਪਏ ਜੀ।
ਕਿੰਨਾ? ਪੰਤਾਲੀ ਹਜ਼ਾਰ ਰੁਪਈਆ।
ਹਾਂਜੀ ਹਾਂਜੀ।
ਦਿੱਤਾ ਕਿਉਂ ਨਹੀਂਗਾ?
ਨਹੀਂ ਦੇਣਾ ਨਹੀਂ ਆਪਾਂ।
ਹਲੇ ਘੱਟ ਹੈ।
ਹਾਂ, ਉਹਦਾ ਹੋਰ ਆਂਦੇ ਸੀ।
ਠੀਕ ਹੈ, ਹਾਲੇ ਪੈਸੇ ਘੱਟ ਘੱਟ ਮੰਗਦਾ ਹਲੇ ਵੀ, ਪੈਸੇ ਵੀ ਘੱਟ ਲੱਗਦੇ ਨੇ ਇਹਨੂੰ ਬਾਈ ਨੂੰ।
ਹਾਂਜੀ ਹਾਂਜੀ। ਹਾਂ
ਚਲੋ ਕੋਈ ਗੱਲ ਨਹੀਂ, ਜਦੋਂ ਵੱਧ ਲੱਗਣਗੇ ਭਾਈ ਮਿਲ ਜੂਗਾ ਹਨਾ।
ਹਾਂ ਹਾਂ
ਰਿਜ਼ਲਟ ਚੰਗਾ ਹੈਗਾ।
ਆਵੇ ਝਾਲਰ ਝੁਲਰ ਬਹੁਤ।
ਜਿਵੇਂ ਇਹ ਚੀਜ਼ ਹੈਗੀ, ਇਹ ਲਾਈਨ ਆ ਨਾ ਤੁਹਾਡੇ ਕੋਲੇ, ਕੀ ਭਾਅ ਦੇ ਬੱਚੇ ਵੇਚੇ ਨੇਗੇ ਇਹਨਾਂ ਦੇ?
ਹਾਂਜੀ ਹਾਂਜੀ। ਬੱਚੇ ਹੀ ਵੇਖੋ ਵੇਗਾ ਤੀਹ ਦੇ ਵਿੱਚ ਆ, ਵੀਹ ਦੇ ਵਿੱਚ ਆ, ਦਸ ਤੇ ਵੀ ਰਹਿ ਜਾਂਦੇ ਆ ਛੋਟੇ ਵੀ, ਤਿੰਨਾਂ ਮਹੀਨਿਆਂ ਦੇ, ਚਾਰਾਂ ਮਹੀਨਿਆਂ ਦੇ।
ਕਿੱਡੇ ਕਿੱਡੇ ਕੁ ਇਹਨਾਂ ਨੇ ਭਾਅ ਦੇ ਵੇਚੇ ਹੈਗੇ
ਹਾਂ ਵੇਚ, ਹਾਂ ਵੇਚ ਜਾਂਦੇ, ਦਸ ਤੋਂ ਉੱਤੇ ਉੱਤੇ ਵੇਚਦੇ ਆ ਬੱਚਾ ਜੀ।
ਇਹਨਾਂ ਦਾ?
ਹਾਂ, ਪੰਦਰਾਂ ਦਾ, ਪੱਚੀ ਦਾ ਬਾ ਇੱਥੇ ਵੇਚਦੇ ਆ।
ਠੀਕ ਹੈ। ਕ੍ਰੋਸਿੰਗ ਫੀਸ ਪੰਜ ਹਜ਼ਾਰ ਸਿਰ ਹੀ ਲਾਉਣਾ ਫਿਰ ਤਾਂ ਤੁਸੀਂ।
ਪੰਜ ਹਜ਼ਾਰ ਰੁਪਏ। ਹਾਂਜੀ, ਸਿਰੇ ਲਾਉਣੇ।
ਸਹੀ ਗੱਲ। ਚੰਗਾ ਬਈ, ਹੈਂ, ਧੰਨਵਾਦ।
ਚੰਗਾ ਬਈ, ਧੰਨਵਾਦ ਆ।
ਲੈ ਵੀ ਬੋਕ ਚੰਗਾ ਗਾ, ਤੋਰ ਕੇ ਦਿਖਾ ਦੇ ਇੱਕ ਵਾਰ ਉਧਰ ਨੂੰ ਲਿਆ ਕੇ। ਦੇਖ ਲਓ ਬਾਈ, ਚਿੱਟੇ ਰੰਗ ਦਾ, ਗੁਲਾਬੀ ਸਕਿਨ ਦਾ। ਲੈ ਜਾ ਉਧਰ ਨੂੰ ਬਾਈ, ਬੰਨ ਦੇ। ਲੈ ਵੀ
ਆ ਜਿਹੜੀ ਮਗਰੋਂ
ਉਹ ਤਾਂ ਚਾਰ ਹੋ ਗਈਆਂ।
ਚਾਰ ਪੰਜ ਪੰਜ ਬੱਕਰੀ, ਪੰਜ ਬੱਕਰੀ ਇੱਕ ਬੱਚਾ, ਛੇ ਨਗਾਂ ਦਾ ਸੌਦਾ ਹੋਇਆਗਾ।
ਆ ਹੋ ਗਈਆਂ ਨਾ ਚਾਰੇ, ਆ ਪੰਜਵੀਂ ਹੋ ਗਈ।
ਇਹ ਵੇਚੇ ਨੇਗੇ, ਕਿੰਨਾਂ ਨੇ ਵੇਚੇ ਨੇ ਬਾਈ?
ਆਪਾਂ ਵੇਚੇ ਜੀ।
ਅੱਛਾ, ਇੱਧਰ ਆ ਜਾਓ ਕਰਾਂ। ਇਹ ਭਾਈ ਸਾਹਿਬ ਨੇ ਵੇਚੇ ਨੇਗੇ। ਠੀਕ ਹੈ।
ਹਾਂਜੀ, ਪੰਜ ਨਾਗ ਜੀ।
ਕਿੰਨੇ? ਪੰਜ ਨਗ। ਕੀ ਭਾਅ ਚ ਹੋ ਗਏ?
ਇਹ ਜੀ ਇੱਕ ਲੱਖ ਤੇ ਇੱਕੀ ਹਜ਼ਾਰ ਦੇ ਹੋ ਗਏ।
ਇੱਕ ਇੱਕੀ ਦੇ।
ਹਾਂ ਜੀ, ਪੰਜ ਨਾਗ ਆ।
ਠੀਕ ਹੈ। ਗੱਬਣ ਕਹਿ ਕੇ ਦਿੱਤੇ ਨੇ?
ਇਹਨਾਂ 'ਚ ਇੱਕ ਤਾਜੀ ਸੂਈ ਆ, ਬੱਚਾ ਮਰਿਆ ਵਾ, ਤਿੰਨ ਬੱਕਰੀਆਂ ਗੱਭਣਾ, ਇੱਕ ਮਗਰ ਬੱਚਾ ਜੀ।
ਹੂੰ,
ਪੰਜ ਬੱਕਰੀਆਂ, ਪੰਜ ਬੱਚੇ ਆ, ਇੱਕ ਬੱਚਾ, ਇੱਕ ਬੱਚਾ, ਪੰਜ ਬੱਕਰੀਆਂ।
ਠੀਕ ਹੈ। ਪੰਜ ਬੱਕਰੀਆਂ ਇੱਕ ਬੱਚਾ। ਕਿੱਥੋਂ ਆਏ ਹੋ ਬਾਈ ਤੁਸੀਂ?
ਜਲਾਣ ਵਾਲੇ ਤੋਂ।
ਕਿੱਥੋਂ?
ਜਲਾਨ ਵਾਲਾ,
ਜ਼ਿਲ੍ਹਾ
ਜਲਾਲ ਵਾਲਾ।
ਕਾਲਿਆਂ ਵਾਲੀ ਮੰਡੀ ਕੋਲ।
ਕਾਲੇ ਵਾਲੀ ਮੰਡੀ ਕੋਲੇ, ਜਲਾਣਾ ਕੇ ਕਾਲੇ ਵਾਲੀ ਮੰਡੀ ਤੋਂ ਆਏ ਨੇਗੇ। ਕਿਵੇਂ ਲੱਗੀਆਂ ਬੱਕਰੀਆਂ ਫਿਰ?
ਠੀਕ ਹੈ
ਸਹੀ ਆ? ਪਹਿਲੀ ਵਾਰ ਆਏ ਹੋ ਮੰਡੀ ਤੇ?
ਨਾ, ਪਹਿਲਾਂ ਵੀ ਆਉਂਦੇ ਨੇ।
ਪਹਿਲਾਂ ਵੀ ਆਉਂਦੇ ਰਹਿੰਦੇ ਹੋਗੇ? ਆਹ ਦੇਖੋ ਬੱਕਰੀਆਂ ਤੁਹਾਨੂੰ ਦਿਖਾ ਦਾਂਗੇ। ਕਿੰਨੇ ਕਿੰਨੇ ਇੰਚ ਦੀਆਂ ਆਉਣਗੀਆਂ ਬੱਕਰੀਆਂ ਜੀ? ਪੈਂਤੀ ਪੈਂਤੀ ਇੰਚ ਆਉਣਗੀਆਂ।
ਇਹ ਕੋਈ ਪੈਂਤੀ ਆ, ਕੋਈ ਛੱਤੀ ਆ, ਕੋਈ ਅਠੱਤੀ ਆਏ ਆ ਜੀ।
ਸਹੀ ਗੱਲ ਆ, ਪੈਂਤੀ ਛੱਤੀ ਚ ਹੋਣਗੀਆਂ ਨਾ।
ਪੈਂਤੀ ਛੱਤੀ ਚ ਹੋਣਗੀਆਂ ਜੀ। ਹਾਂ ਜੀ, ਪੰਜ ਬੱਕਰੀਆਂ ਦਾ ਸੌਦਾ ਬਾਈਆਂ ਨਾ, ਇੱਕ ਮਹੀਨੇ ਦਾ ਆਪਣਾ ਕਰਾਰ ਹੈ ਜੀ।
ਠੀਕ ਹੈ, ਇੱਕ ਮਹੀਨੇ ਦੇ ਕਰਾਰ ਤੇ ਹਲੇ ਧਾਰ ਦਿੱਤੀਆਂ ਨੇਗੀਆਂ।
ਹਾਂ ਹਾਂ ਜੀ, ਹਾਂ, ਆਧਾਰ ਕਰੀਆਂ।
ਠੀਕ ਹੈ, ਲੈ ਵੀ ਧਾਰ ਸੌਦਾ ਹੋਇਆ ਇਹਨਾਂ ਦਾ ਇੱਕ ਮਹੀਨੇ।
ਇਹ ਬਾਈ ਨਾਲ ਆ, ਇਹਨਾਂ ਦੀ ਵੀਡੀਓ ਬਣਾ ਲਿਓ।
ਠੀਕ ਹੈ, ਆ ਬਾਈ ਦੇ ਨਾਲ ਹੈਗਾ ਤੇ ਇਹਨਾਂ ਨੇ ਇਹਨਾਂ ਨੂੰ ਵੇਚੀਆਂ ਨੇਗੀਆਂ।
ਹੈ
ਹੁਣ ਮਾੜਾ ਮੋਟਾ ਕੁਛ ਦਿੱਤਾ ਹੀ ਹੋਊਗਾ।
ਨਹੀਂ, ਕੁਛ ਨਹੀਂ, ਸਾਈ ਦਿੱਤੀ ਹੈ।
ਅੱਛਾ, ਐ ਵੀ ਕਰ ਲੈਣੇ ਹੋਗੇ।
ਹਾਂ, ਕੱਲੀ ਕੱਲੀ। ਹਾਂ ਜੀ, ਹਾਂ।
ਠੀਕ ਆ, ਲੈ ਵੀ ਐ ਵੀ ਸੌਦਾ ਹੋ ਜਾਂਦਾ ਹੈਗਾ।
ਹਾਂ, ਬੰਦੇ ਵਧੀਆ ਗਏ ਆਪਣੇ, ਪੁਰਾਣੇ ਬੰਦੇ ਆ, ਭੇਡਾਂ ਭੂਡਾਂ ਰੱਖਦੇ ਰਹੇ, ਜਾਂਦੇ ਰਹੇ ਆ ਪਹਿਲਾਂ ਆਪਾਂ।
ਠੀਕ ਆ, ਵੀ ਇਹ ਤਾਂ ਹੀ ਦਿੱਤਾ ਜਾਂਦਾ ਸੌਦਾ ਨਾ, ਬੇ ਬਿਨਾਂ ਜਾਂ ਮਤਲਬ ਤੋਂ ਦਿੱਤਾ ਵੀ ਨਹੀਂ ਜਾਂਦਾ ਸੌਦਾ ਕਿਸੇ ਨੂੰ।
ਹਾਂ ਹਾਂ ਹਾਂ, ਤਾਂ ਹੀ ਦਿੱਤਾ ਨਾ ਫਿਰ, ਜਾਣ ਪਛਾਣ ਤੋਂ ਬਿਨਾਂ ਤਾਂ। ਹਾਂ ਜੀ, ਹਾਂ ਜੀ, ਹਾਂ ਜੀ।
ਚੰਗੀ ਗੱਲ ਆ। ਲੈ ਵੀ ਨਗ ਨੇ ਜਿਹੜੇ ਚਾਰੇ ਪੰਜੇ ਸਾਫ਼ ਨੇਗੇ, ਵਧੀਆ ਨੇਗੇ, ਸੌਦਾ ਵੀ ਵਧੀਆ ਹੋਇਆ ਹੋਇਆ ਇਹਨਾਂ ਦਾ। ਆ ਇੱਕ ਮੇਮਣਾ ਵੀ ਤਕੜਾ ਦਿੱਤਾ ਨਾਲ, ਐ ਨਹੀਂ ਹੈਗਾ ਵੀ ਮੁਰਦਲਾ, ਉਹ ਸ਼ੇਰੀ ਬੱਕਰੀ ਦਾ ਹੈਗਾ, ਸ਼ੇਰੀ ਬੱਕਰੀ ਦਾ ਨਾਲ।
ਹਾਂ, ਆ ਬੱਚਾ ਮੈਂ। ਹਾਂ, ਸ਼ੇਰੀ ਦਾ ਜੀ। ਹਾਂ ਜੀ, ਹਾਂ,
ਠੀਕ ਆ, ਲੈ ਜਾਓ ਬਾਈ ਫਿਰ, ਹੈਂ ਜਿਉਂਦੇ ਰਹੋ।
ਠੀਕ ਆ। ਲੈ ਚੜਾ ਮੋਟਰ।